Patiala ਵਿਖੇ ਕਿਸਾਨ ਆਗੂ ਸਰਦਾਰ jagjit singh dallewal ਨੂੰ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਸਰਦਾਰ dallewal ਦਾ ਹਾਲ ਚਾਲ ਜਾਣਿਆ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਖੜੀ ਹੈ ਤੇ ਕੇਂਦਰ ਨੂੰ ਚਾਹੀਦਾ ਹੈ ਕਿ ਕਿਸਾਨਾਂ ਦੀ ਮੰਗਾਂ ਵੱਲ ਧਿਆਨ ਦਿੱਤਾ ਜਾਵੇ। ਉਹਨਾਂ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ ਵਿਰੋਧੀ ਪਾਰਟੀਆਂ ਇਕੱਠੀ ਹੋ ਕੇ ਕਿਸਾਨਾਂ ਦੇ ਲਈ ਹੱਕ ਦੀ ਆਵਾਜ਼ ਬੁਲੰਦ ਕਰਨਗੀਆਂ।
ਸਾਹਿਬ ਦੇ ਹਾਲਾਤ ਬਹੁਤ ਹੀ ਕ੍ਰਿਟੀਕਲ ਨੇ, ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ। 124 ਦਿਨ ਉਹਨਾਂ ਦਾ ਇਹ ਜਿਹੜਾ ਮਰਨ ਵਰਤ ਚੱਲਿਆ। ਪਿਛਲੇ ਤਕਰੀਬਨ 10 ਦਿਨ ਉਹਨਾਂ ਨੇ ਜਿਹੜਾ ਪਾਣੀ ਨਹੀਂ ਪੀਤਾ, ਉਹਦੇ ਨਾਲ ਜ਼ਿਆਦਾ ਪਰੇਸ਼ਾਨੀ ਆਈ ਹੈ। ਕਿਉਂਕਿ ਮੈਂ ਤੇ ਉਸ ਟਾਈਮ ਵੀ, ਤੁਹਾਨੂੰ ਯਾਦ ਹੋਏਗਾ, ਜਦੋਂ ਖਨੌਰੀ ਬਾਰਡਰ ਤੇ ਬੈਠੇ ਸੀ, ਮੈਂ ਉੱਥੇ ਵੀ ਆਇਆ ਉਸ ਟਾਈਮ। ਅਜੇ ਉਸ ਤੋਂ ਤੇ ਅੱਜ ਦੀ ਸਿਹਤ ਦਾ ਬਹੁਤ ਜ਼ਿਆਦਾ ਫਰਕ ਹੈ। ਮੇਰਾ ਖਿਆਲ ਬਹੁਤ ਜ਼ਿਆਦਾ, ਮਿਨੀਮਮ 30, 32, 35 ਕਿਲੋ ਮੈਨੂੰ ਲੱਗਦਾ ਸੀ ਕਿ weight ਉਹਨਾਂ ਦਾ ਬਿਲਕੁਲ ਘਟ ਗਿਆ। ਸਾਰਿਆਂ ਨਾਲੋਂ ਪਹਿਲੇ ਤੇ ਅਸੀਂ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਉਹਨਾਂ ਨੂੰ ਸਿਹਤ ਬਖਸ਼ੇ ਤੇ ਉਹ ਰਿਕਵਰ ਛੇਤੀ। ਬੜੀ ਵੱਡੀ ਇਹਨਾਂ ਦੀ ਕੁਰਬਾਨੀ ਹੈ। ਜਿਸ ਤਰ੍ਹਾਂ ਕੱਲ੍ਹ ਆਨਰੇਬਲ ਸੁਪਰੀਮ ਕੋਰਟ ਨੇ ਵੀ ਇਹ ਗੱਲ ਮੰਨੀ ਹੈ ਕਿ ਕਿਸਾਨਾਂ ਦੇ, ਫਾਰਮਰਸ ਦੇ ਕਾਜ਼ ਵਾਸਤੇ ਬਹੁਤ ਥੋੜੇ ਲੀਡਰ ਨੇ ਜਿਨ੍ਹਾਂ ਨੇ ਅਪੋਲੀਟੀਕਲ ਰਹਿ ਕੇ, ਬਿਨਾਂ ਸਿਆਸਤ ਕੀਤਿਆਂ ਕਿਸਾਨਾਂ ਦੀ ਬਿਹਤਰੀ ਵਾਸਤੇ ਇੰਨਾ ਲੰਬਾ ਸੰਘਰਸ਼ ਕੀਤਾ। ਕੋਈ ਦੋ ਚੀਜ਼ਾਂ ਮੈਂ ਕਲੀਅਰ ਕਰਨਾ ਚਾਹੁੰਦਾ। ਸਾਡੀ ਜਮਾਤ ਜਿਹੜੀ ਇੰਡੀਅਨ ਨੈਸ਼ਨਲ ਕਾਂਗਰਸ ਹੈ, ਜਦੋਂ ਦੇ ਤੁਹਾਨੂੰ ਪਤਾ ਹੈ ਨਰਿੰਦਰ ਮੋਦੀ ਜੀ ਨੇ ਇੱਕ ਕਾਲੇ ਕਾਨੂੰਨ ਲਿਆਂਦੇ ਨੇ, ਇੱਕ ਪਾਸੇ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਸੀ ਉਹ ਦਿੱਲੀ ਦੇ ਬਾਰਡਰਾਂ ਤੇ ਲੜ ਰਹੀਆਂ ਸੀ ਤੇ ਤੁਹਾਡਾ ਦਾਸ ਵੀ ਰਾਜ ਸਭਾ ਦਾ ਮੈਂਬਰ ਸੀ ਤੇ ਅੰਦਰ ਲੋਕ ਸਭਾ, ਰਾਜ ਸਭਾ ਦੇ ਵਿੱਚ ਰਾਹੁਲ ਗਾਂਧੀ ਜੀ ਦੀ ਲੀਡਰਸ਼ਿਪ ਥੱਲੇ ਉਸ ਟਾਈਮ ਤੇ ਖੜਗੇ ਸਾਹਿਬ ਦੀ ਲੀਡਰਸ਼ਿਪ ਥੱਲੇ, ਕਿਉਂਕਿ ਕਾਂਗਰਸ ਹੀ ਸਾਰਿਆਂ ਨਾਲੋਂ ਵੱਡੀ ਪੋਲੀਟੀਕਲ ਜਮਾਤ ਹੈ, ਸੋ ਅਸੀਂ ਤਕਰੀਬਨ 13-14 ਪੋਲੀਟੀਕਲ ਜਮਾਤਾਂ ਨਾਲ ਲੈ ਕੇ, ਮੈਨੂੰ ਯਾਦ ਹੈ ਇੱਕ ਵਾਰ ਇਹਨਾਂ ਨੇ ਆਪਣੀ ਮੌਕ ਪਾਰਲੀਮੈਂਟ ਬਾਹਰ ਲਾਈ ਸੀ ਜੰਤਰ ਮੰਤਰ ਤੇ। ਉਹਦਾ ਮਤਲਬ ਸੀ ਕਿ ਪਾਰਲੀਮੈਂਟ ਦੇ ਵਿੱਚ ਤੇ ਸਾਡੀ ਇਹ ਗੱਲ ਨਹੀਂ ਕਰਨ ਦਿੰਦੇ। ਇਹਨਾਂ ਨੇ ਤੇ ਉਦਣ 80-82 ਐਮਪੀ 14 ਪਾਰਟੀਆਂ ਦੇ, ਰਾਹੁਲ ਗਾਂਧੀ ਜੀ ਦੀ ਲੀਡਰਸ਼ਿਪ, ਅਸੀਂ ਸਾਰੇ ਉੱਥੇ ਗਏ, ਅੰਦਰ ਵੀ ਸੰਘਰਸ਼ ਕੀਤਾ, ਤੁਸੀਂ ਸਾਰਿਆਂ ਨੇ ਵੇਖਿਆ। ਤੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਨੂੰ ਮੇਰੀ ਪਾਰਟੀ ਨੇ ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜਾ ਪਹਿਲਾ ਵਕੀਲ ਖੜਾ ਕੀਤਾ, ਇਹਨਾਂ ਦੀ ਗੱਲ ਕਰਨ ਵਾਸਤੇ ਤੁਹਾਡੇ ਦਾਸ ਨੂੰ ਖੜਿਆ ਗਿਆ। ਤੇ ਮੈਂ ਬੋਲਦੇ ਉਦੋਂ ਪਹਿਲੀ ਗੱਲ ਇਹ ਕਹੀ ਸੀ ਕਿ ਨਰਿੰਦਰ ਮੋਦੀ ਜੀ, ਅਸੀਂ ਕਿਸਾਨਾਂ ਦੇ ਲੜਕੇ ਆ, ਬੱਚੇ ਆ, ਅਸੀਂ ਕਿਸਾਨ ਪਰਿਵਾਰ ਵਿੱਚ ਸਾਡਾ ਜਨਮ ਹੋਇਆ। ਇਹ ਜਿਹੜੇ ਤੁਸੀਂ